ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਉੱਠ ਪਏ ਸੁਬਾਹ ਸੁਬਾਹ, ਬਹੁਤ ਸੁਬਾਹ ਸੁਬਾਹ ਉੱਠ ਪਏ। ਟਾਈਮ ਤਾਂ ਮੈਂ ਬੂਟ ਪਾਟ ਪਾ ਲਈਏ। ਟਾਈਮ ਕੀ ਹੋ ਗਿਆ? ਬਹੁਤ ਸੁਬਾਹ ਉੱਠ ਪਏ, ਗਿਆਰਾਂ ਵੱਜ ਗਏ। ਤੇ ਵੀ ਮੈਂ ਕਰ ਦਈਏ ਵਲੌਗ ਦੀ ਸਟਾਰਟਿੰਗ, ਠੀਕ ਹੈ। ਤੇ ਅੱਜ ਅੱਜ ਕੰਮ ਕਰਨੇ ਆ, ਬਾਹਲੇ ਤਗੜੇ ਤਗੜੇ ਰੰਗ ਲਾਉਣੇ ਕਬੂਤਰਾਂ ਨੂੰ ਜਾ ਕੇ। ਮਨਪ੍ਰੀਤ ਦਾ ਫੋਨ ਆਇਆ ਸੀਗਾ, ਕਹਿੰਦਾ ਰੰਗ ਲਾਉਣੇ ਆ, ਕਹਿੰਦਾ ਆ ਜਾ। ਤੇ ਬਸ ਮੈਂ ਬੂਟ ਪਾਟ ਪਾ ਲਾ ਤੇ ਆਪਣੇ ਕਬੂਤਰ ਕਬੂਤਰ ਵੇਖ ਲਾ। ਬਾਹਰ ਬੂਰ ਘੰਟਾ ਕੱਢ ਲਈ ਹੁਣ ਵੀਹ ਮਿੰਟ ਹੋਰ, ਤੇ ਫਿਰ ਚੱਲਾਂਗੇ ਉਹਨਾਂ ਕੋਲੇ, ਰੰਗ ਰੁੰਗ ਲਾਵਾਂਗੇ ਜਾ ਕੇ, ਠੀਕ ਹੈ। ਪਾਰਸਲ ਆਉਂਦਾ ਇੱਕ ਯਾਰ, ਕੀ ਪਤਾ ਫੜ ਹੀ ਲੈਣ ਘਰ ਦੇ, ਕੀ ਪਤਾ ਮੈਨੂੰ ਲਿਆਉਣਾ ਫੜ ਕੇ। ਚਲੋ ਕੋਈ ਨਹੀਂ, ਕਰਦੇ ਆਂ ਬਾਅਦ 'ਚ। ਤੇ ਬੂਟ ਬਾਟ ਪਾ ਲਈਏ ਕਰਾ ਆਪਦੇ ਜਾਨਵਰ ਜੇ ਵੇਖ ਲਈਏ ਜਾ ਕੇ, ਉਹ ਲਾ ਕੇ ਲੁਕੇ ਜੇ, ਫਿਰ ਕਰਦੇ ਆਂ। ਲਿਆਂਦਾ ਪਾਰਸਲ, ਕਰਦੇ ਆਂ ਅਨਬਾਕਸਿੰਗ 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 ਕਰ ਦਈਏ ਬੱਬੂ ਪਾਰਸਲ ਦੀ। ਹਾਂ, ਰੋਂਦਾ ਹੈ। ਲੈ ਅਨਬਾਕਸਿੰਗ ਕਰ ਦਈਏ ਇਹਦੀ ਅਨਬਾਕਸਿੰਗ। ਇਹ ਪਾਰਸਲ ਹੈ, ਜਵਾਕ ਦੇ ਕੱਪੜੇ ਹੈ, ਪਾਰਸਲ ਹੈ। ਅਨਬਾਕਸਿੰਗ ਕਰਦੇ ਹਾਂ ਜੀ। ਚਲੋ ਫੇਰ ਦਿਖਾਉਣੇ ਨੂੰ, ਖੋਲ ਦੀ ਕਰਨ। ਇਹ ਰਹੇ ਪਾਰਸਲ। ਚੱਲ ਚੱਲੀਏ ਬਾਹਰ ਨੂੰ, ਛੱਡ ਦਈਏ ਕਬੂਤਰ ਬਾਹਰ ਸਾਰੇ। ਜੇ ਮੈਂ ਜਾਣਾ ਡਾਕਟਰ ਕੋਲ, ਠੀਕ ਹੈ, ਡਾਕਟਰ ਕੋਲ ਜਾਣਾ ਭਰਾਵਾ। ਇੱਧਰਲਾ ਕੰਨ ਬੰਦ ਹੋਇਆ ਪਿਆ, ਸੁਣਦਾ ਨਹੀਂ, ਪਤਾ ਨਹੀਂ ਭੈਂ ਕੁਆਂਟਲ ਕੁਆਂਟਲ ਮੈਲ ਬਣੀ ਪਈ ਕੰਨਾਂ 'ਚ, ਪਤਾ ਨਹੀਂ ਕੀ ਹੋਇਆ ਪਿਆ। ਗੂੰਗਾ ਜਿਹਾ ਪਿਆ, ਗੂੰਗਾ ਜਿਹਾ ਹੈ ਹੈ ਐ ਹੋ ਜਾਂਦੀ। ਮੈਨੂੰ ਕੱਢ ਦੇ ਬਾਹਰ ਵੀ, ਠੀਕ ਹੈ, ਸਾਰਿਆਂ ਨੂੰ। ਉਹ ਬੈਠੀ ਜੋੜੀ ਤੁਹਾਡੇ ਸਾਹਮਣੇ ਇਕੱਠੀ, ਮੀਆਂ ਬੀਬੀ ਬੈਠੇ, ਮੀਆਂ ਬੀਬੀ। ਚਲੋ ਇਹ ਬਾਹਰ। ਤੇ ਮੈਂ ਨਾ ਛੇੜ ਕੇ ਉਹਨਾਂ ਨੂੰ ਤਾਂ ਚਲੋ ਆ ਕੇ ਕੱਢਾਂਗੇ ਬਈ ਉਹਨਾਂ ਨੂੰ ਯਾਰ, ਠੀਕ ਹੈ। ਮੈਂ ਲਾਂਟੇ ਲਾਈ ਦੀ ਜੋੜੀ ਉਹ ਚਿਰ। ਚਲੋ ਬਾਅਦ 'ਚ ਕੱਢਾਂਗੇ ਆ ਕੇ, ਕਿਰਨ ਡਾਕਟਰ ਕੋਲ ਜਾਏਗੀ, ਫੇਰ ਕਰਦੇ ਹੁਣ ਨਾਲ। ਆ ਗਵਾ ਘਰ ਪਰ, ਕਬੂਤਰਾਂ ਵਾਲੇ ਘਰ ਪਰ ਆ ਗਏ। ਕਬੂਤਰਾਂ ਨੂੰ ਰੰਗ। ਚਾਚਾ ਅੰਦਰ ਪਿਆ ਚੋਬਰ। ਚਾਚਾ ਚਾਚਾ ਚਾਚਾ, ਓ ਓ ਮਨਪ੍ਰੀਤ ਓਏ, ਕੀ ਹਾਲ ਚਾਲ ਹੈ?
ਹੈਂ
ਓਕੇ ਰਿਪੋਰਟਾਂ
ਕਰ ਗਏ ਫਿਰ ਕੰਮ ਸਟਾਰਟ ਕੋਈ?
ਕਰ ਲੈਨੇ ਆ।
ਤੂੰ ਹੱਲਿਆ ਨਹੀਂ ਯਾਰ, ਬਾਰਾਂ ਵੱਜ ਗਏ ਰੇ।
ਨਾ ਮੈਂ ਬਾਹਰ ਹੀ ਨਿਕਲਿਆ ਮੈਂ ਇੱਕ ਵਾਰੀ ਵੀ ਅਜੇ ਤੱਕ ਤਾਂ।
ਲੱਗ ਗਿਆ ਫਿਰ ਕਬੂਤਰਾਂ ਦਾ ਰੰਗ?
ਬਾਰਾਂ ਵੱਜ ਗਏ।
ਕਿੱਥੇ ਵੱਜ ਗਏ?
ਸਹੀ ਬਾਰਾਂ ਵਜੇ ਬਾਹਰ ਨਿਕਲਣਾ ਹੈ।
ਚਾਰ ਮਿੰਟ ਪਏ ਅਜੇ।
ਚਾਰ ਮਿੰਟ ਪਏ।
ਚੱਲੀਏ ਫਿਰ, ਲਾਈਏ ਰੰਗ।
ਲਾ ਦਿੰਦੇ ਆ, ਰੰਗ ਦਾ ਕੀ ਹੈ, ਲਾ ਦਿੰਦੇ ਆ ਰੰਗ ਤਾਂ, ਚੱਕ ਲਾਂਗੇ ਝੋਕਾ।
ਚੱਲ ਫਿਰ ਠੀਕ ਹੈ। ਕਰਦੇ ਆ ਰੰਗ ਲਾਉਣਾ ਸਟਾਰਟ ਬੱਚਿਆਂ ਦੇ। ਫੜੀ ਜਾਂਦਾ ਚਾਚਾ?
ਹੋਰ ਫੜ ਵੀ ਲੈ।
ਫੜ ਵੀ ਲੈ।
ਕਾਲੇ ਸੀਨੇ।
ਠੀਕ ਹੈ।
ਮਾਤਾ ਹੀ ਪਈ ਇਹਦੇ ਯਾਰ ਮੂੰਹ ਤੇ ਇਹਦੇ ਹੀ ਹੋਈ ਪਈ ਮਾੜੀ ਮਾੜੀ, ਦੋਵੇਂ ਭਰਾ ਹੀ ਆ ਇਹ।
ਹਾਂ ਨਾ ਓਏ। ਹਾਂ, ਭਰਾਵਾਂ ਦੇ ਹੋ ਗਈ।
ਇਹ ਠੱਠ ਕਰਦੇ ਹੁੰਦੇ ਆਪਾਂ ਨੂੰ।
ਤੇ ਰੰਗ ਦੇ ਨੇ ਲਾਉਣਾ ਕਿਹੜਾ ਕਿਹੜਾ ਦੇ?
ਇਹਨਾਂ ਦੇ ਕੱਛਾਂ 'ਚ ਹੀ ਲਾਵਾਂਗੇ ਫਿਰ, ਊਂ ਤਾਂ ਕਾਲੇ ਚੀਨੇ ਹੀ ਐ, ਕੱਛਾਂ 'ਚ ਜਾਂ ਬਗਲਾਂ ਜੀਆਂ 'ਚ ਲਾ ਦਿਆਂਗੇ।
ਹਾਂ ਨਾ, ਪਰ ਬਗਲਾਂ ਲੱਗਣਗੀਆਂ।
ਹੂੰ, ਕਰਾਂ ਵੀ ਪਿੰਜਰੇ 'ਚ ਪਾ ਦਿੰਦੇ ਆ, ਜਿਹੜੇ ਦੋ ਹੋਰ ਲਿਆਉਣੇ ਉਹ ਵੀ ਫੜ ਲਿਆਉਣੇ।
ਪਿੰਜਰੇ ਪਾ ਦੇ। ਚੱਲ ਠੀਕ। ਇਧਰੋਂ ਫੜ ਲਾ ਕੇ ਇੱਕ ਆ ਫੜ ਲਿਆ।
ਆਈ
ਫੜ ਲਾ, ਫੜ ਲਾ, ਹੁਣ ਹੁਣ ਛੱਡੀ ਇਹਨੂੰ।
ਆਇਆ, ਲਓ ਭਾਈ ਫੜ ਲੈ।
ਲਓ ਬਈ।
ਬੱਚੇ ਵਾਧੂ ਜੀ, ਬਾਬੇ ਦੀ ਕਿਰਪਾ ਨਾਲ ਜੀ, ਬੱਚੇ ਨਹੀਂ ਮੁੱਕਦੇ, ਫੈਕਟਰੀ ਚੋਂ ਨਿਕਲੇ ਹੀ ਆਉਂਦੇ ਸ਼ੇਰ। ਆਇਓ ਬਹੁਤ ਇਧਰੋਂ ਤਾਂ ਘਰੋਂ ਲਿਆਵਾਂਗੇ ਦੋ, ਘਰੋਂ ਦੋ ਘਰੋਂ ਲਿਆਵਾਂਗੇ।
ਹਾਂ, ਦੋ ਕਰ ਲਿਆਉਣੇ ਆ। ਚੱਲ ਫਿਰ ਇਹਨਾਂ ਨੂੰ ਛੱਡ ਦਈਏ ਕਰਾਉ ਜਾਣਾ।
ਹਾਂ
ਲਓ ਬਈ, ਦੂਜੇ ਘਰੇ ਆ ਗਏ ਸੀ ਤੇ ਇੱਥੋਂ ਹੀ ਕੱਢ ਲਈਏ ਬੱਚੇ।
ਕੱਢ ਲੈਨੇ ਆ ਜੀ, ਕੱਢ ਲੈਨੇ ਆ, ਵੱਡੇ ਬੱਚੇ ਕੱਢ ਰਹੇ।
ਨਿਕਾਲ ਦੇ।
ਪਿੰਜਰਾ ਚੱਕ ਕੇ ਲਿਆ, ਫਿਰ ਪਿੰਜਰੇ 'ਚ ਪਾ ਕੇ ਚੱਲਾਂਗੇ ਆਪਾਂ।
ਪਿੰਜਰਾ ਹੈ ਆ ਪਿਆ।
ਯਾਰ ਇੱਥੇ
ਅਰੇ ਪਿੰਜਰਾ
ਵਾਹਿਗੁਰੂ ਬਾਬਾ ਮਿਹਰ ਕਰੀ।
ਬਹਿਰ ਕਰੀ ਬਹਿਰ,
ਚੱਕ ਕੇ ਚੌੜੀਆਂ ਛਾਤੀਆਂ ਵਾਲੇ, ਚੌੜੀਆਂ ਹਿੱਕਾਂ ਵਾਲੇ ਕਾਲੇ ਸੀਨੇ, ਮਿਕਸ ਬਰੀਡ ਸਾਹ ਅੱਖੇ ਵਿੱਚ।
ਚੱਕ ਲਾ।
ਇਹ ਦਿਖਾਉਣਗੇ ਜ਼ਲਵਾ ਜੇ ਨਾ ਭੱਜੇ ਤਾਂ।
ਹੂੰ
ਹਾਂ ਜੇ ਭੱਜ ਆਪਣੇ ਤਾਂ ਭੱਜਦੇ ਨਹੀਂ, ਉਹ ਤਾਂ ਵੀ ਲੋਕ ਜਾਣ ਕੇ ਉਹ ਬਲੇਮ ਲਾਉਂਦੇ ਆ ਵੀ ਭੱਜਦੇ ਆ, ਸਾਡੇ ਤਾਂ ਭੱਜਦੇ ਨਹੀਂ ਬਈ।
ਆਪਣੇ ਕਿਹੜਾ ਭਾਈ ਦੇ? ਹਾਂ ਹਾਂ, ਆਪਣੇ ਕਿੱਥੇ ਭਾਈ ਦੇ? ਆਪਣੇ ਤਾਂ ਇੱਕ ਵੀ ਨਹੀਂ ਭੱਜਿਆ ਤੱਕ, ਹੋ ਹੀ ਨਹੀਂ ਸਕਦਾ ਤਾਂ।
ਨਾ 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 ਨਾ, ਇੱਕ ਤਾਂ ਕਿੱਥੋਂ ਭੱਜਣਾ, ਹੁਣ ਇਹਦਾ ਭਰਾ ਭਾਲੀ ਜਾਂਦਾ।
ਹੋਰ ਕਿਹੜਾ
ਆਹ ਲੱਗਦਾ ਯਾਰ ਮੈਨੂੰ ਤਾਂ
ਲੱਗਦਾ ਨਹੀਂ?
ਇਹੀ
ਰੰਗ ਲਾਉਣ ਵਾਲੇ ਬੱਚੇ ਸਾਰੇ ਰਹਿੰਦੇ ਕਿੰਨੇ ਹੁਣ?
ਰੰਗ ਲਾਉਣ ਵਾਲੇ ਮਗਰ ਛੇਕ ਹੋਰ ਰਹਿ ਜਾਣਗੇ, ਉਹ ਛੋਟੇ ਆ ਜੀ।
ਆਪਾਂ ਲਾ ਨੇ ਆਪਾਂ ਨੇ ਬਸ ਮੁੱਕ ਗਏ ਤੇ ਉਹਨੇ ਫੇਰ ਤਿਆਰ ਹੋ ਜਾਂਦੇ ਨੇ
ਨਹੀਂ ਹਜੇ ਇੱਥੇ ਮਗਰ ਮਗਰ ਰਹਿ ਗਏ, ਹਜੇ ਛੇਕ ਬੱਚੇ ਹੋਰ ਰਹਿ ਗਏ ਬਸ ਰੰਗ ਲਾਉਣ ਵਾਲੇ।
ਬਸ।
ਹਾਂ ਤੇ ਛੇਕਾਂ ਕਿਤੇ ਅੱਜ ਲਾ ਦਨੇ, ਉਹ ਮੁੜ ਕੇ ਬਾਹਲਾ ਵੀ ਤੈਨੂੰ ਪਤਾ ਹੋ ਜਾਂਦਾ, ਅੱਧਾ ਦਿਨ ਕੱਲ੍ਹ ਨੂੰ ਲਾ ਲਾਂਗੇ।
ਹਾਂ, ਚੱਲ ਚੱਲੀਏ ਫਿਰ।
ਚਲੋ ਚੱਲ ਗਏ,
ਉਹ ਵੀ ਕਰਦੇ ਆ ਕੰਮ ਸਟਾਰਟ ਰੰਗ ਵਾਲਾ।
ਕਰ ਦਈਏ ਸਟਾਰਟ ਹੈ।
ਹਾਂ ਹਾਂ,
ਲਾ ਫਿਰ ਇਹਦੀ ਕਰ ਦਈਏ ਆਪਾਂ ਬਗਲ ਕਰ ਦਈਏ ਇਹਦੀ।
ਬਗਲ
ਹਾਂ ਚੀਨੇ ਫਿਰ ਬਗਲਾਂ ਹੀ ਹੋਣਗੇ ਇਹਨਾਂ ਦੀਆਂ ਤਾਂ।
ਗੁਲਾਬੀ ਕਿਹੜੀ?
ਗੁਲਾਬੀ ਜੀ ਗੁਲਾਬੀ।
ਸੱਜੀ ਖੱਬੀ?
ਅ ਇਹਦੀ ਕਰ ਦਿੰਦੇ ਆਪਾਂ, ਆਹ ਕਿਹੜੀ ਹੈ? ਸੱਜੀ, ਸੱਜੀ ਗੁਲਾਬੀ ਬਗਲ ਕਰ ਦਿੰਦੇ ਫਿਰ ਆਪਾਂ।
ਇਹ ਸੱਜੀ ਆ ਤਾਂ।
ਆਹ ਫੜ ਫਿਰ ਲਾ ਕੇ ਦਿਖਾਉਣੇ ਆ ਤੁਹਾਨੂੰ ਲਾ ਕੇ।
ਲੈ ਲੈ ਫਿਰ ਲੱਗ ਗਏ ਰੰਗ, ਫੇਰ ਦਿਖਾਉਣੇ ਆ।
ਲਓ ਜੀ ਲਾਤਾ ਰੰਗ ਇਹਦੇ, ਸੱਜੀ ਗੁਲਾਬੀ ਬਗਲ, ਇਹਦੀ ਭੈਣ ਦੀ ਖੱਬੀ ਗੁਲਾਬੀ ਬਗਲ ਕਰ ਦਿੰਦੇ ਆ।
ਗੁਲਾਬੀ ਬਗਲ ਕਰਤੀ ਸੱਜੀ। ਹਾਂ ਹਾਂ,
ਓਕੇ ਓ ਬਾਬਿਓ ਤੇ ਹਾਂ dryer ਲਿਆਂਦੀ ਬਈ
ਰੰਗ ਨਹੀਂ ਸੁੱਕਦਾ ਸੀ ਤੇ dryer ਲਿਆਂਦੀ, ਇੰਪੋਰਟਡ ਮਾਲ ਲਿਆਂਦਾ ਸਪੈਸ਼ਲ, ਬਾਹਰੋਂ ਹੁਣੀ ਇੰਪੋਰਟ ਹੋਇਆ, ਪੰਜ ਮਿੰਟ ਪਹਿਲਾਂ ਹੀ ਹੋਇਆ ਜੀ।
ਜਮਾਂ ਜੀ, ਇੰਪੋਰਟ ਇੰਪੋਰਟਡ ਮਾਲ ਬਾਬਿਓ, ਇੰਪੋਰਟਡ ਮਾਲ।
ਹਾਂ, ਪਲੱਗ ਦੱਸੀ ਜਾਂਦੇ ਵੇਲੇ ਦੇ।
ਹਾਂ ਪਲੱਗ ਹੀ ਦੱਸ ਦਿੰਦਾ ਹੁੰਦਾ ਆ ਬੈਗ ਬੂਗ ਜਿਹਦਾ ਸਮਾਨ ਆ ਸਾਰਾ।
ਹਾਂ,
ਤੇ ਆ ਕਿਹੜਾ ਬੱਚਾ ਦਾਣੇ ਗਲੱਛੀ ਜਾਂਦਾ ਯਾਰ, ਚੱਲ ਕੋਈ ਨਾ, ਹੋਣਾ ਕਿਸੇ ਨੂੰ ਪ੍ਰੋਬਲਮ ਕੋਈ।
ਤੇ ਸੁਕਾਉਣੇ ਆ ਰੰਗ।
ਚਲੋ ਹੁਣ ਇਹਦੇ ਰੰਗ ਲਾ ਕੇ dryer ਨਾਲ ਸੁਕਾਇਆ ਕਰਾਂਗੇ।
ਉਹ ਬਈ ਹੋ ਗਈ ਜ਼ਿੰਦਗੀ ਸਫਲ।
ਝੋਲ ਨਹੀਂ ਨਿਆਰੇ ਹੈਗਾ ਸਕਾ ਸਕਾ ਕੇ ਨਿਆਰੇ ਹੈਗੇ dryer ਨਾਲ ਕੱਲਾ ਕੱਲਾ ਨਹੀਂ ਵਾਲ ਜਾਗ ਨਾਲੇ।
ਦੇਖੋ ਸੁੱਕਿਆ ਰੰਗ ਹੈ, ਸੁੱਕ ਗਿਆ ਨਾ dryer ਨਾਲ। ਆਹ ਕਿਆ ਬਾਤ ਹੈ। ਨਹੀਂ ਫਿਰ ਇਹਨੂੰ ਜੇ ਇੱਥੇ ਨੈਟ 'ਚ ਹੀ ਛੱਡ ਦੇ ਇਹਨੂੰ।
ਨੱਟ ਛੱਡ ਦੇ।
ਹਾਂ, ਸ਼ਕਤੀ ਤੇ ਬਹਿ ਜਾਣਾ ਇਹਨੇ। ਹਾਂ, ਇਹਨੇ ਤਾਂ ਸਿਆਣੇ ਆ।
ਬਸ ਓਕੇ ਰਿਪੋਰਟ।
ਲਓ ਜੀ, ਇਹ ਆਗਾ ਦੂਜਾ ਬੱਚਾ ਉਹਦਾ।
ਇਹਦੀ ਖੱਬੀ ਕਰਨੀ, ਇਹਦੀ ਹਰੀ ਸੱਜੀ ਕਰੀ ਇਹਦੀ, ਤੇ ਇਹਦੀ ਖੱਬੀ ਹਰੀ ਕਰਨੀ ਗੁਲਾਬੀ ਤੇ
ਉਹਦੀ ਕਿਹੜੀ ਕੀਤੀ ਹੈ? ਸੱਜੀ ਗੁਲਾਬੀ, ਗੁਲਾਬੀ ਕਾਲੇ ਚੀਨੇ, ਫਿਰ ਗੁਲਾਬੀ ਰੰਗ ਸੋਹਣਾ ਲੱਗਦਾ ਕਾਲੇ ਚੀਨੇ 'ਚ, ਹਰਾ ਰੰਗ ਤਾਂ ਵਿੱਚ ਰਲ ਜੇ ਜਾਂਦਾ ਹਨਾ। ਇੱਕ ਬੜਾ ਕਰਦੇ ਆ ਬਈ, ਫਿਰ ਤੁਹਾਨੂੰ ਸੁਕਾ ਕੇ ਦਿਖਾਉਣੇ ਵੇਖਣ ਨਜ਼ਾਰਾ ਆਉਂਦਾ। ਲਓ ਜੀ,
ਕਰਤੀ ਖੱਬੀ ਗੁਲਾਬੀ ਬਗਲ।
ਇਹ ਪਰ ਤਾਂ ਸਾਨੂੰ ਚਲਾਉਣੀ ਨਹੀਂ ਆਈ, ਬਾਹਰਲਾ ਮਾਲਾ ਨਾ ਸਾਨੂੰ ਹਿਸਾਬ ਨਹੀਂ ਦਾ। ਬਟਰ ਬੁਟਰ ਦੇ ਬਾਲੇ ਸੀ ਚਾਚਾ ਇਹਦੇ ਕੀ ਕਰਕੇ ਹੋਣਾ ਇਹ।
ਇਹ ਤਾਲਾ ਬਟਨ ਦਾ ਇਸ ਤੇ ਦਾ
ਇਹੀ ਹੈ ਗਰਮ ਵਾਲਾ ਫਿਰ ਠੰਡੇ।
ਇਹੀ ਹੈ, ਛੱਡੀ ਹੋ ਰਹੀ ਗਈ ਆਪਾਂ।
ਹਾਂ ਸ਼ਾਇਦ, ਹਾਂ ਉਹ ਹੋਰ ਆਹ ਤਾਂ ਕੀ ਹੋਇਆ ਫੇਰ ਉਹ ਯਾਰ ਆਹ ਬੜਾ ਇਹ ਚੱਲੀ। ਹਾਂ ਠੀਕ ਹੈ ਯਾਰ।
ਕਿਵੇਂ ਚੱਲਦੀ ਚੱਲਦੀ ਕਿਵੇਂ ਜੀ? ਉਹ ਝਾੜੇ ਧਾਗਾ
ਹਾਂ ਇਹ
ਇਹ ਮਿੰਟੋ ਮਿੰਟ ਖਿੱਚੀ ਹੁੰਦਾ, ਮਿੰਟੋ ਮਿੰਟ ਖਿੱਚੀ ਹੋ ਜਾਵਾਂ।
ਹਾਂ ਇਹ ਤਾਂ ਯਾਰ ਹੇ ਫੰਗ ਜੀ ਨਹੀਂ ਪੱਟੇ ਗਏ ਨਾ, ਪੱਟੇ ਜਾਣ
ਹਾਂ,
ਗੱਲ ਜਾਂਦੀ ਹੈ।
ਮੈਂ ਪੱਟ ਕੇ ਵੀ ਇਹ ਵਧੀਆ ਆਊਗੀ, ਬਾਹਰ ਟਾਈਮ ਲੱਗਦਾ ਰੇ। ਰੰਗ ਲਗਭਗ ਸਾਰਾ ਸੁੱਕ ਗਿਆ, ਸਾਰਾ ਸੁੱਕ ਗਿਆ ਰੰਗ।
ਹੈਂ, ਰੰਗ ਸੁੱਕ ਗਿਆ ਨਾ। ਲੈ ਗਿਆ ਰੰਗ ਗਿਆ ਗਿਆ।
ਬਣ ਨਹੀਂ ਆ ਰਿਹਾ ਯਾਰ ਮਾਤਾ, ਕੀ ਫੂਕਾ ਮਾਰ ਮਾਰਨਾ ਕਮਲੇ ਹੋ ਜਾਂਦੇ ਸੀ ਜਮਾਂ।
ਇੱਕ ਮਿੰਟ ਦਿਖਾ ਕੇ ਉਹਨੂੰ।
ਲਓ, ਇਹ ਬਾਹਲਾ ਨਹੀਂ ਆਉਂਦਾ ਓਏ।
ਲੈ ਲੈ ਕਬੂਤਰ ਵੀ ਸੈੱਟ ਠੀਕ ਆ ਬਾਬਿਓ। ਲੈ ਰੰਗ ਵੀ ਸੁੱਕ ਗਿਆ ਹੈ ਕਿਤੇ ਰੰਗ ਮਿੰਟੋ ਮਿੰਟ ਸਿਰਾ ਲੱਗ ਗਈ ਨਾ ਜਾਵਾਂ।
ਹਾਂ, ਨਹੀਂ ਸੁੱਕ ਗਿਆ ਜਮੇ, ਸੁੱਕ ਗਿਆ ਜਮਾ, ਓਕੇ ਰਿਪੋਰਟ।
ਬਸ ਆਈਂ ਕਰਦੇ ਬਾਬੇ ਹੁਣ ਅਸੀਂ।
ਓਏ, ਇਹਨੂੰ ਜਾਲ ਛੱਡ ਦਈਏ ਇੱਥੇ ਨੂੰ।
ਹਾਂ ਜਨਰੇਟਰ
ਲਓ ਇਹ ਛੱਡਤਾ। ਲਾਹੌਰ ਕੱਢ ਕੇ ਨਾ ਦੂਸਰਾ ਨਿਕਾਲ।
ਕੀ ਨਾ ਬੰਦ ਕਰ ਦੇ ਕਰੇ ਇਹਨਾਂ ਦੇ।
ਹਾਂ, ਇਹਦੇ ਇਹਦੇ ਕਿਹੜਾ ਰੰਗ ਲਾਉਣਾ?
ਹਰੀ ਗੁਲਾਬੀ ਬਗਲ।
ਹਰੀ ਗੁਲਾਬੀ।
ਹਾਂ, ਹਰੀ ਗੁਲਾਬੀ ਬਗਲ ਕਰ ਦੇਣਗੇ ਆ।
ਅੱਛਾ, ਇਹਦਾ ਭਰਾ ਕਿਹੜਾ, ਭੈਣ ਹੈ ਕਿ ਭਰਾ ਹੈ ਕੀ ਹੈ
ਇਹ ਚਿੱਟਾ ਹੀ ਹੈ ਇਹਦਾ ਭਰਾ ਵੀ ਹੋਰ ਉੱਥੇ ਬੈਠਾ ਜਮਾ ਸਫੇਦ ਚਿੱਟਾ ਹੀ ਹੈ।
ਉਹ?
ਹਾਂ, ਇਹਦੇ ਨਾਲ ਦਾ ਹੀ ਹੈ।
ਵਾਹ, ਫਿਰ
ਲਓ ਜੀ, ਇਹਦੀ ਕਰਤੀ ਕਿਹੜੀ ਹੈ?
ਖੱਬੀ ਗੁਲਾਬੀ ਬਗਲ, ਖੱਬੀ ਗੁਲਾਬੀ ਬਗਲ ਕਰਤੀ ਹੈ।
ਖੱਬੀ ਹੈ।
ਗਰਮੀ ਹੈਗਾ ਚੱਕ ਬਈ।
ਆਏ ਹੋ ਵੀ ਜਾਂਦਾ ਵੀ ਇਹਦੀ ਚੱਲਦੇ ਕੰਮ 'ਚ ਖੜ ਕੇ ਤੁਹਾਨੂੰ ਫਿਰ ਵਿਖਾਉਣੇ ਆ ਜੀ। ਤੀਜੇ ਬੱਚੇ ਦੇ ਰੰਗ ਕੰਪਲੀਟ ਤੇ ਆਹ ਦਾਦੀ ਦਲੈਲ ਵੀ ਤਲ ਵੀ ਹੈ। ਹੋ ਹੁਣੀ ਦਬਦੇ ਦੱਤ ਪਹਿਲਾਂ ਆਪਦੇ ਆਪ ਤੇ ਮਾਰ ਕੇ ਤੱਤਾ ਕਰਕੇ ਮਾਰਾ ਠੰਡਾ ਹੀ ਚੱਲੀ ਜਾਂਦਾ, ਠੰਡੀ ਚੱਲੀ ਜਾਂਦਾ।
ਗਰਮ ਹੋ ਗਈ,
ਹਾਂਜੀ, ਹੁਣ ਬਣੀ ਆਈ ਬਰੋਲਾ।
ਹੁਣ ਗਰਮ ਹੋ ਗਈ।
ਲਓ ਜੀ, ਇਹਨੂੰ ਸੁਕਾ ਦਈਏ ਤੇ ਫਿਰ ਦਿਖਾਉਣੇ ਆ। ਲਓ ਜੀ,
ਲੈ ਸੱਜੀ ਤੇ ਹਰੀ ਬਗਲ ਤੇ ਇੱਕ ਖੱਬੀ ਗੁਲਾਬੀ ਆ ਸੀ।
ਚਲਿਏ। ਹਲੀ ਗੁਲਾਬੀ ਹੈ। ਆ ਛੱਡ ਕੇ ਦਿਖਾ ਦੇ ਕੋਈ ਨਾ ਬਾਹਰ।
ਛੱਡ ਦਿੰਦੇ ਪਰ
ਬੈਠੂ ਐ ਤਾਂ ਸਿਆਣੇ ਆ ਯਾਰ ਇਹ।
ਨਹੀਂ, ਸਿਆਣੇ ਪੂਰੇ ਓਕੇ ਰਿਪੋਰਟ ਹੈ।
ਓਕੇ ਆ ਨਾ?
ਹਾਂ, ਗੁਲਾਬੀ ਰੰਗ ਸੀ ਮੁੱਕ ਤੇ ਦੁਬਾਰੇ ਬਣਾਉਣੀ ਐ ਐ ਐ ਐ ਫੈਕਟਰੀ।
ਬਣਾਉਣੇ ਆ, ਸਾਡੇ ਕੋਲ ਫੈਕਟਰੀ ਹੈ ਨਾ, ਪ੍ਰੋਸੈਸ ਲੰਮਾ ਚੱਲੂਗਾ, ਇੰਨਾ ਤੁਹਾਨੂੰ ਵੀਡੀਓ 'ਚ ਹੀ ਦਿਖਾ ਨਹੀਂ ਸਕਦੇਗੇ।
ਸਮਾਨ ਬਾਹਲਾ ਇਹ ਤੇ।
ਨਹੀਂ, ਸਮਾਨ ਤਾਂ ਇਹ ਕੋਈ ਨਹੀਂ, ਮੂਹਰੇ ਤਾਂ ਆਹ ਪਿਆ ਹੁੰਦਾ ਕੁੜੇ ਜਿਹੇ ਰਹਿ ਜਾਂਦੇ ਆ,
ਨਹੀਂ, ਉਹਦਾ ਪਿਆ ਚਲ ਬਾਅਦ ਦੇ ਹੁਣ ਰੰਗ ਬਣਾ ਲਈਏ ਕਰਾਂ।
ਬਾਅਦ ਚ ਦਿਖਾਵਾਂਗੇ। ਲਓ ਜੀ, ਇਹਦਾ ਗੁਲਾਬੀ ਟੂਸਾ ਕਰਦੇ ਆਂ ਵੀ।
ਕਿਹੜਾ ਰੰਗ ਕਰਨਾ ਇਹਦੇ? ਗੁਲਾਬੀ ਟੂਸਾ।
ਪਹਿਲਾ ਰੰਗ ਗਲਤ ਲੱਗ ਗਿਆ ਯਾਰ, ਹਰੀ ਗੁਲਾਬੀ ਬਗਲ ਨਾ ਆਹ ਬੱਚੇ ਨੇ ਕਰਨੀ ਜਿਹੜੇ ਬੈਠੇ ਇੱਥੇ, ਇਹਨਾਂ ਦੇ ਹਰੀ ਗੁਲਾਬੀ ਬਗਲਾ ਕਰਨਾ ਸੀਗਾ, ਉਹ ਹੋਰ ਦੇ ਦੱਬਤੀ ਆਪਾਂ ਭੁਲੇਖੇ ਜਿਹੇ।
ਹਾਂ, ਇਹਨਾਂ ਦੇ। ਠੀਕ ਹੈ। ਇੱਕ ਮੁੰਡੇ ਆਏ ਹੋਏ ਚੋਬਰ ਕੁੱਦਿਓ।
ਇਹ ਆਇਆ ਘੁੱਦਿਓ।
ਠੀਕ ਲਾਈਏ ਫਿਰ।
ਹੂੰ, ਚੱਲ ਆਉਣੇ ਆ ਇਹਦੇ ਫਿਰ, ਆਇਆ ਜੀ। ਇਹਦਾ ਕਰਤਾ ਸੱਜਾ ਗੁਲਾਬੀ ਟੂਸਾ, ਲਿਆ ਫਿਰ ਉਹਨੂੰ ਆਇਆ।
ਸੱਜਾ ਗੁਲਾਬੀ ਟੂਸਾ।
ਉਹਦੀ ਹਰੀ ਗੁਲਾਬੀ ਬਗਲ ਵਾਲੇ ਦਾ ਰੰਗ ਭੰਨਣਾ ਪਊ ਆਪਾਂ ਨੂੰ। ਉਹਦੀ ਹਰੀ ਗੁਲਾਬੀ ਬਗਲ ਤੇ ਮਗਰੋਂ ਗੁਲਾਬੀ ਟੌਰੀ ਕਰ ਦਾਂਗੇ ਫਿਰ ਉਹਦੀ। ਅੰਦਰ ਨਹੀਂ ਵੜਨਾ। ਉਹ ਛਤਰੀ ਕਿੱਥੇ ਹੈ? ਛਦਾਈ ਹੋਇਆ ਹੈ। ਹਾਏ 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 ਹਾਏ, ਬਹਿ ਛਤਰੀ ਤੇ ਬਹਿ ਆ, ਬਹਿ ਆ, ਬਹਿ ਆ, ਬਹਿ ਆ।
ਐ ਨਹੀਂ ਕਰਨੀ,
ਆਏ।
ਨਹੀਂ ਕਰਨੀ ਬਗਲਾ।
ਹਾਂ, ਇਹਨਾਂ ਦਾ ਕਰਦੇ ਆ ਬਗਲਾਂ ਆਪਾਂ, ਉਹਦੀ ਫਿਰ ਨਾਲ ਟੌਰੀ ਕਰ ਦਿਆਂਗੇ।
ਤੇ ਉਹਦਾ ਕਰਾਂਗੇ ਆਪਾਂ ਟੌਰੀ।
ਹਾਂ, ਰੰਗ ਭੰਨ ਦਿਆਂਗੇ ਤੇ ਇਹਨਾਂ ਦਾ ਬਗਲਾ ਇਹਨਾਂ ਦਾ ਕਰ ਦਿਆਂਗੇ ਰੀਝ ਨਾਲ।
ਠੀਕ ਹੈ, ਚਲ ਠੀਕ ਹੈ।
ਆਇਆ। ਲਓ ਜੀ, ਕਰਤੀ ਕਿਹੜੀ ਹੈ ਬਗਲ?
ਖੱਬੀ ਗੁਲਾਬੀ ਬਗਲ, ਖੱਬੀ ਗੁਲਾਬੀ ਬਗਲ।
ਠੀਕ ਹੈ,
dryer ਮਾਰ ਦੇ,
ਸੱਤੀ ਹੈ, ਸੱਤੀ ਹੈ। ਠੀਕ, ਹੁਣ ਸੁਕਾ ਦਿੰਦੇ ਉਹਨੂੰ ਬਾਬੇ। ਲਓ ਜੀ, ਕਰਤੀ ਹਰੀ ਬਗਲ, ਠੀਕ ਹੈ। ਬਾਹਲਾ ਦਿਖਾਉਂਦੇ ਨਹੀਂਗੇ ਤੇ ਰੰਗ ਉਹ ਗੀਤ ਚਲੀ ਜਾਂਦਾ ਵਿੱਚ।
dryer.
ਲਓ ਜੀ, ਤੇ ਛੱਡ ਦੇ, ਜਾਊਗਾ।
ਲੈ ਬਈ, ਛੋੜ ਦਈਏ ਇਸਕੋ ਵੀ।
ਚੱਲ ਪੁੱਤ,
ਚੱਲ
ਜਾਊਗਾ। ਡਾ ਦੇ ਮਾੜਾ ਜਿਹਾ, ਬਸ ਓਕੇ ਹੋ ਗਈ। ਹਾਂ, ਤੁਸੀਂ ਇੱਥੇ ਕੀ ਭਾਲਦੇ ਓਏ? ਚਲੋ ਕੋਈ ਨਾ, ਸਹੀ ਹੈ ਛਤਰੀ ਦੇ
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਸਿਆਣੇ ਮੁੰਡਿਆ, ਕਿਹੜਾ ਲਾਈ ਰੰਗ ਦੇ?
ਬਹਿ ਗਏ। ਇਹਦੇ ਕਰਦੇ ਆ ਬਈ, ਇੱਕ ਮਿੰਟ, ਹਰਾ ਹਰੀ ਗੁਲਾਬੀ ਬਗਲ, ਮਤਲਬ ਜਿਹੜੀ ਉਹਦੇ ਕੀਤੀ ਹੈ ਉਦੋਂ ਉਲਟ ਕਰਨੀ ਆਪਾਂ।
ਹਰੀ ਗੁਲਾਬੀ ਦੀ।
ਤੇਰੇ ਯਾਦ ਹੈ ਕਿ ਦੇਖਣਾ ਪਊਗਾ?
ਠੀਕ ਹੈ, ਵੇਖ ਲੈਨੇ ਯਾਰ, ਜਾ ਨਹੀਂ।
ਚੱਲ ਵੇਖ ਲੈਂਦੇ ਆ, ਕੋਈ ਗੱਲ ਨਹੀਂ।
ਹਾਂ
ਲਓ ਜੀ, ਇਹਦੀ ਕਰਤੀ ਸੱਜੀ ਗੁਲਾਬੀ ਬਗਲਾ। ਹੈਗਾ ਯਾਰ ਵਿੱਚ ਨੀਲਾ ਜਿਹਾ ਮਾਰਦਾ ਭਾਂ, ਕੋਈ ਚੱਕਰ ਹੈਗਾ ਮਾੜਾ ਮੋਟਾ, ਡੱਕੇ ਦਾ ਚੱਕਰ ਹੋ ਗਿਆ ਬਈ ਦਵਣੀ, ਹਨਾ।
ਹਾਂ,
ਲਓ ਜੀ, ਤੇ ਇਹਦੀ ਕਰਤੀ ਹਰੀ ਗੁਲਾਬੀ ਹਰੀ ਬਗਲ। ਲਓ ਜੀ, ਛੋੜ ਦੇ ਇਹਨੂੰ ਵੀ, ਇਹ ਤਾਂ ਜਾਊ ਆਪੇ, ਐਂ ਤਾਂ ਸਿਆਣੇ ਆ ਇਹ।
ਛੋੜ ਦੇ ਕਿਸਕੋ ਵੀ।
ਹਰੀ ਗੁਲਾਬੀ ਬਗਲ ਉਹ ਟੌਰੀ ਕਰਨੀ ਆ।
ਤੇ ਦੂਜੇ ਜਿਹੜੀ ਕਰਨੀ ਟੌਰੀ
ਆਹ ਦੇਖੋ ਨਾ, ਆਹ ਰਲ ਗਿਆ ਇਹਨਾਂ ਚਾਹ ਬੈਠਾ ਜਿਹੜਾ, ਇਹ ਭੁਲੇਖੇ ਨਾਲ ਰੰਗ ਲੱਗ ਗਿਆ ਇਹਦੇ।
ਆ ਬੈਠਾ ਰੇ।
ਹਾਂ, ਸੁਨੱਖੇ ਜਿਹੇ ਦੇ। ਚੱਲ ਕੋਈ ਗੱਲ ਨਹੀਂ, ਇਹਦੀ ਟੌਰੀ ਕਰ ਦਿੰਦੇ ਫੜ ਕੇ।
ਹਾਂ,
ਲੈ ਮੁੰਡਿਆ, ਭੰਨ ਦਾ ਇਹਦਾ ਵੀ ਰੰਗ ਆਇਆ ਫਿਰ।
ਕਰਤੀ ਟੌਰੀ ਦੇ ਰੰਗ ਭੰਨਦਾ ਦਾ। ਟੌਰੀ ਕਰਤੀ ਟੌਰੀ।
ਹੁਣ ਇਹਨੂੰ ਭੰਨ ਦੇ, ਰੰਗ ਦਾ ਭੰਨਤਾ,
ਇਹ ਭੰਨ ਗਏ ਨੂੰ
ਅੰਦਰ ਹੀ ਨਾ ਮੁੜਿਆ ਵੇ ਇਹ।
ਨਹੀਂ।
ਲਓ ਬਈ, ਆਹ ਬੱਚੇ ਨੇ ਲਾਤਾ ਰੰਗ। ਲੈ ਮੁੰਡਿਆ ਓਏ, ਕੁਛ ਰਹਿ ਗਿਆ ਕੁਛ ਕਿ ਨਹੀਂ?
ਓਕੇ ਰਿਪੋਰਟ ਨਹੀਂ, ਬਸ ਨਿਬੜਿਆ ਕੰਮ ਸਾਨੂੰ ਤਾਂ, ਰੰਗ ਵਾਲਾ ਕੰਮ ਨਿਬੜ ਆ। ਜਾਲ ਬਾਹਰ ਕੱਢਦਾ ਤੇ ਮੈਂ ਸਮਾਨ ਸਮੂਨ ਸਾਂਭ ਦੇਂਗਾ ਨੇ।
ਇਹਨੂੰ ਬਾਹਰ ਕੱਢਦਾ ਮੈਂ, ਤੂੰ ਸਮਾਨ ਸਾਂਭ ਆਪਣੇ ਖਲਿਆਰਾ ਜਿਹਾ ਟੋਟੇ ਵਧੀਆ ਹੀ ਲੱਗਦਾ, ਖਲਿਆਰਾ ਜਿਹਾ ਪਿਆ ਕਮਰੇ ਦਾ।
ਹਾਂ, ਰੰਗ ਰੁੰਗ ਜਿਹੜਾ ਪਿਆ ਸਾਰਾ, ਹਾਂ ਖਲਿਆਰਾ ਪਿਆ ਪਿਆ ਇੱਥੇ। ਮੈਂ ਸਮਾਨ ਸਾਂਭਦਾ, ਅਲਮਾਰੀ 'ਚ ਰੱਖਦਾ ਇਹ, ਅਲਮਾਰੀ 'ਚ ਰੱਖ ਦੇ ਸਮਾਨ ਕੀ।
ਚੱਲ ਬਈ, ਰੰਗ ਵਾਲਾ ਕੰਮ ਨਿਬੜ ਕੇ ਉਹਦਾ ਰਹਿੰਦੇ ਹਜੇ ਪੰਜ ਛੇ ਹੋਰ ਰਹਿੰਦੇ ਆ ਤਾਂ ਵੈਸੇ ਤਾਂ ਕਿਰਾ ਨਿਬੇੜਤਾ ਕੰਮ। ਉਹ dryer ਡਰੂਰ ਕਰ ਲਈ ਇਕੱਠੀ ਸਮਾਨਾ ਸਾਰਾ ਲਟਰਮ ਪਟਰਮ ਜਿਹੜਾ ਸੁਕਾਉਣ ਨੂੰ ਬਹੁਤ ਵਧੀਆ ਕੰਮ ਆ, ਇੱਕ ਨੰਬਰ ਕੰਮ ਆ dryer ਵਾਲਾ ਬਈ। ਨਹੀਂ ਠੰਡ 'ਚ ਤੁਹਾਨੂੰ ਪਤਾ ਸੁੱਕਣਾ ਤਾਂ ਹੈ ਨਹੀਂ ਸੀ ਜਮਾਂ ਵੀ। ਚਲੋ ਵਿੱਚ ਪਾ ਦਈਏ ਇਹਨੂੰ ਤੇ ਤੁਹਾਨੂੰ ਫੇਰ ਦਿਖਾਉਣੇ ਫਿਰ, ਠੀਕ ਹੈ। ਇਹਨਾਂ ਨੂੰ ਕੱਢਦੇ ਆ ਬਾਹਰ ਹੁਣ, ਰੰਗ ਰੁੰਗ ਲਾਇਆ ਕਬੂਤਰਾਂ ਦੇ ਤੇ ਨਹਾਉਣਾ। ਡੈਡੀ ਦਾ ਖੁੱਲ ਨਿਗਾ ਇਹਨਾਂ ਦੀ ਤੇ ਮੈਂ ਕੱਢ ਦੇਣਾ ਬਾਹਰ, ਫੜ ਫੜ ਕੇ ਕੱਢ ਦਿੰਦੇ ਸਾਰੇ ਬਾਹਰ। ਆ ਜਾਓ, ਚੱਲ ਬਾਹਰ, ਚੱਲ ਬਾਹਰ, ਚੱਲ ਬਾਹਰ, ਚਲੋ ਬਾਹਰ। ਲਓ ਬਾਹਰ ਕੱਢ ਤੇ ਸਾਰੇ, ਪੁੱਠੇ ਪੱਕੇ ਤੇ ਜਾਂਦੇ ਹੋ। ਚਲੋ ਬਾਹਰ ਕੱਢ ਤੇ ਵੀ ਫੇਰ ਦਿਖਾਉਣੇ ਸਾਨੂੰ। ਨਹਾ ਨੂੰ ਕੇ ਆ ਕੇ ਜਮਾ ਫਰੈਸ਼ ਹੋ ਗਏ। ਇੰਨੇ ਮੋਟਰਸਾਈਕਲ ਕਿੱਥੇ ਆਏ ਖੜੇ ਕੋਲੇ। ਚਲੋ ਫੇਰ ਕਰਦੇ ਕੋਈ ਨਹੀਂ।
ਲਓ ਭਾਈ ਦਮਨੀ ਜੀ, ਬਾਦਲ ਆਏ ਸੀ,
ਘੁੰਮਣ ਆਏ ਬਾਦਲ ਘੁੰਮਣ।
ਬਾਦਲ ਆਇਆ ਵੀ ਘੁੰਮਣ, ਗੇੜੀ ਛੇੜੀ ਮਾਰਨ।
ਹਾਂ
ਠੀਕ ਹੈ ਬਾਕੀ ਗੇੜੀ ਛੇੜੀ ਕਾਹਦੇ, ਤੁਹਾਨੂੰ ਪਤਾ ਇਸ ਤੋਂ ਹੀ ਜਾਣ ਕੇ ਚੌੜ ਕਰਦੇ ਹੁੰਦੇ ਆ, ਆਉਣੇ ਦਾ ਕੰਮ ਹੀ ਹੁੰਦੇ ਆ, ਭਲਾ ਜਿਹਾ ਬਣਾ ਲੈਂਦੇ ਹੁੰਦੇ ਆ।
ਹਾਂ
ਤੁਹਾਨੂੰ ਪਤਾ ਇੰਨੇ ਵੇਲੇ ਕਿੱਥੇ ਆ ਆਪਾਂ।
ਪੂਰਾ ਆਪਣੇ ਕਰਨਾ ਫਿਰ।
ਹਾਂ, ਪਹਿਲਾਂ ਪੈਟਰੋਲ ਪਵਾ ਲਾਂਗੇ ਆਪਾਂ ਸੱਜੇ ਚੱਲੀ ਚੰਗਾ।
ਹਾਂ ਸੱਜੇ
ਹਾਂ, ਪਹਿਲਾਂ ਬਾਬੇ ਦੇ ਚ ਪੈਟਰੋਲ ਪਾਉਣਾ ਸੀ ਪੰਜਾਹਾਂ ਦਾ, ਉਸ ਤੋਂ ਬਾਅਦ ਉਸ ਤੋਂ ਬਾਅਦ ਮਾੜਾ ਮੋਟਾ ਕੰਮ ਧੰਦਾ ਕਰਕੇ ਲਾ ਕੇ ਗੇੜੀ ਫੇਰ ਚੱਲਾਂਗੇ ਪਿੰਡ।
ਹੂੰ ਇਕੱਠਾ। ਹੂੰ ਹਾਂਜੀ ਮਿੱਤਰੋ, ਮੈਂ ਵੀ ਰੋਟੀ ਰਾਟੀ ਖਾ ਲਈ, ਹੋ ਕੇ ਵਿਹਲੇ ਜਾਵਾਂ ਤੇ ਕਬੂਤਰ ਵੇਖ ਲਈਏ ਆਪਣੇ, ਠੀਕ ਹੈ। ਠੰਡ ਬਹੁਤ ਹੈ, ਅੰਦਰੋਂ ਉੱਠ ਕੇ ਆਉਣਾ ਪਿਆ। ਪਹਿਲਾਂ ਛੱਡ ਕੇ ਲਾਈਟ ਆ, ਠੀਕ ਹੈ, ਅੰਦਰਲੀ ਉੱਪਰ ਕੁੱਤੇ ਅੜ ਗਏ। ਓਹੋ ਹੋ, ਪਹਿਲਾਂ ਛੱਡ ਕੇ ਲਾਈਟ, ਠੰਡ ਬਹੁਤ ਜ਼ਿਆਦਾ ਆਏ। ਇੱਕ ਮਿੰਟ, ਲਓ ਭਈ ਲਾਈਟ ਛੱਡ ਲਈ। ਇਹਨਾਂ ਨੂੰ ਵੇਖ ਲਈ ਭਗਤਾਂ ਨੂੰ ਚੌੜਦੇ ਤਾਂ ਲੇਟ ਹੋ ਗਏ। ਇੱਕ ਤਾਂ ਰੋਟੀ ਖਾਣ ਚ ਸਾਢੇ ਸੱਤ ਹੋ ਗਏ। ਵੇਖ ਲਈਏ ਬੈਠੇ ਹੋ ਸਾਰੇ, ਨਹੀਂ ਬੈਠੇ ਸਾਰੇ ਬਈ, ਲਗਭਗ ਸਾਰੇ ਬੈਠੇ ਆ। ਦਾਣੇ ਪਏ ਐ, ਪਾਣੀ ਪਿਆ, ਇਹੋ ਜਿਹੀ ਗੱਲ ਨਹੀਂ। ਬਸ ਇਹਨੇ ਓਕੇ ਰਿਪੋਰਟ ਕਰ ਦੀ ਯਾਰ, ਸੈੱਟ ਕਰ ਦੀ ਸਾਰੇ। ਬਾਦਲ ਜਾਵੜੇ ਵੇਚਦੀ ਯਾਰ, ਦਵਾਈ ਦੂਈ ਲੈਣ ਕਬੂਤਰਾਂ ਦੀ। ਆਹ ਆਹ ਹਾ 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 ਹਾ। ਠੰਡ ਬਹੁਤ ਆ ਬਈ, ਬੋਲਣ ਦੀ ਪਹੁੰਚ ਵੀ ਹੈ ਨਹੀਂ। ਇੱਕ ਅੰਦਰੋਂ ਉੱਠ ਕੇ ਆਉਣਾ ਤਾਂ ਬਸ ਸਮਝ ਲਓ ਇੱਕ ਜੰਗ ਵਾਲਾ ਕੰਮ ਹੀ ਹੈ। ਜੇ ਇਹੋ ਜਿਹੀ ਜੰਗ ਲੜ ਲਈ, ਠੀਕ ਹੈ, ਤੇ ਜਿਹੋ ਜਿਹਾ ਬਾਹਰ ਆ ਗਿਆ ਉੱਠ ਕੇ ਬਿਸਤਰੇ ਚੋਂ, ਬਸ ਓਕੇ ਰਿਪੋਰਟ ਹੈ। ਦਾਣੇ ਪਾਣੀ ਸੀਗੇ ਵੀ ਚੈੱਕ ਕਰ ਲਏ ਵੀ ਸਹੀ ਬੈਠੇ, ਓਕੇ ਰਿਪੋਰਟ ਜਮਾਂ। ਲਾਈਟ ਲੂਟ ਕਰਤੀ ਬੰਦ, ਠੀਕ ਹੈ। ਤੇ ਜਿਹੜੀ ਆਪਣੀ ਵੀਡੀਓ ਦੀ ਐਂਡਿੰਗ ਆ, ਠੀਕ ਹੈ, ਉਹ ਆਪਾਂ ਕਰਾਂਗੇ ਜਾ ਕੇ ਅੰਦਰ ਪੈ ਕੇ। ਹੁਣ ਤਾਂ ਬੋਲਣ ਦੀ ਪਹੁੰਚ ਵੀ ਹੈ ਨਹੀਂ, ਠੀਕ ਹੈ। ਠੀਕ ਹੈ, ਠੀਕ ਹੈ ਜੀ, ਗਾਉਂਦਾ ਪਤਾ ਆਏ ਹਾਏ। ਤੇ ਬਸ ਚੱਲਦੇ ਅੰਦਰ। ਇੱਕ ਆਈ ਨਾ ਮੈਸੇਜ, ਮੈਸੇਜ ਕਿਹਦੇ ਆਈ ਜਾਂਦੇ ਆ, ਟਾਈਮ ਕਿਉਂ ਪਤਾ ਬਈ। ਇੱਕ ਤਾਂ ਹੱਥ ਨੁਕਸਾਨ ਹੋ ਗਿਆ ਯਾਰ, ਫੋਨ ਡਿੱਗ ਪਿਆ ਯਾਰ, ਫੋਨ ਡਿੱਗ ਪਿਆ ਭੈਣ ਦੇ ਦਾ, ਟੁੱਟ ਗਿਆ ਸੀ ਸਾਰਾ ਸਾਰਾ, ਚਿੱਕਰ ਚਿੱਕਰ ਹੋ ਗਿਆ ਭੈਣ ਚੋਦਾ। ਦੂਜਾ ਫੋਨ ਪਤਾ ਨਹੀਂ ਕੀ ਹੋਇਆ, ਭੈਣ ਦੇ ਹੱਥ 'ਚ ਡਿੱਗ ਪਿਆ ਹੈ ਤੇ ਪਿਆ ਤੇ ਹੱਥ ਤੁਰਿਆ ਆਂਦੇ ਫੋਨ ਚੱਕ ਲਿਆ ਮੈਂ ਤੇ ਹੱਥ 'ਚ ਡਿੱਗ ਪਿਆ ਤੇ ਬਸ ਫੈਂ ਹੋ ਗਈ ਗੁੰਗ ਫੈਂ। ਚਲੋ ਅੰਦਰ ਚੱਲਦੇ ਕਰਾਂ ਤੇ ਅੰਦਰ ਜਾ ਕੇ ਕਰਦੇ ਆ ਵੀਡੀਓ ਦੇ ਐਂਡਿੰਗ, ਪੈ ਕੇ ਵਧੀਆ ਨਿੱਘੇ ਹੋ ਕੇ। ਨਹੀਂ ਠੰਡ ਬਹੁਤ ਬਾਹਰ ਤਾਂ ਬੁਰਾ ਹਾਲ ਹੈ। ਚਲੋ ਚੱਲਦੇ ਅੰਦਰ ਬਈ, ਫਿਰ ਕਰਦੇ ਆ। ਹਾਂਜੀ ਮਿੱਤਰੋ, ਦਾਣੇ ਦੂਣੇ ਤਾਂ ਪਏ ਸੀ ਕਬੂਤਰਾਂ ਮੂਹਰੇ ਤੇ ਮੈਂ ਚੱਲ ਕਰਦੀ ਹੈ ਵੀਡੀਓ ਦੀ ਐਂਡਿੰਗ, ਠੀਕ ਹੈ। ਇੱਕ ਮਿੰਟ, ਮੈਂ ਚੱਲ ਕਰਦੀ ਹੈ ਵੀਡੀਓ ਦੀ ਐਂਡਿੰਗ। ਤੇ ਕੋਈ ਗੱਲਬਾਤ ਤਾਂ ਕੋਈ ਏਡੀ ਖਾਸ ਹੈ ਨਹੀਂ ਆਪਣੇ ਕੋਲੇ। ਸਭ ਤੋਂ ਪਹਿਲਾਂ ਪੀ ਲਈਏ ਆਪਾਂ ਦੁੱਧ ਦੱਧ, ਠੀਕ ਹੈ, ਦੁੱਧ। ਤੇ ਜੇ ਕਿਸੇ ਵੀਰ ਭਰਾ ਨੇ, ਭੈਣ ਨੇ ਜਾਂ ਭਰਾ ਜਾਂ ਭੈਣ ਨੇ ਕਿਸੇ ਨੇ ਪੀਣਾ ਤੇ ਮੇਰੇ ਕੋਲੇ ਆ ਸਕਦੇ ਹੋ, ਕਿਉਂਕਿ ਦੁੱਧ ਹੈ ਆਪਣੇ ਕੋਲੇ ਬਹੁਤ ਜ਼ਿਆਦਾ। ਓਕੇ ਰਿਪੋਰਟ ਹੈ। ਤੇ ਬਸ ਕੋਈ ਗੱਲ ਕੋਈ ਖਾਸ ਹੈ ਨਹੀਂ ਗੀ। ਤੇ ਕਬੂਤਰਾਂ ਰੰਗ ਲੱਗ ਗਿਆ, ਛੀਆਂ ਲਾਇਆ ਸੀ, ਛੇ ਸੱਤਾਂ ਛੇ ਖਣੀ ਸੱਤਾਂ ਲਾਇਆ ਸੀਗਾ, ਇੱਥੇ ਕੁਛ ਹੀ ਲਾਇਆ ਮੈਨੂੰ ਹਾਂ। ਤੇ ਬਾਕੀ ਓਕੇ ਰਿਪੋਰਟ ਆ, ਬਾਲ ਲੱਗੇ ਸੀਗੇ। ਤੇ ਕੱਲ੍ਹ ਨੂੰ ਯਾਰ ਆਪਾਂ ਲਾਕਿਆਂ ਵਾਸਤੇ ਵੀ ਲਿਆਉਣੀ ਆ ਖੁਰਾਕ ਖਰੂਕ ਮਾੜੀ ਮੋਟੀ, ਇਕੱਲਾ ਬਾਜਰਾ ਬੁਜਰਾ ਲਿਆਵਾਂਗੇ, ਛੋਲੇ ਛਾਲੇ, ਕਿਉਂਕਿ ਚਾਰ ਹੀ ਕਬੂਤਰ ਆ ਆਪਣੇ ਕੋਲ, ਬਾਹਲੇ ਤਾਂ ਹੈ ਨਹੀਂ ਬਈ, ਠੀਕ ਹੈ। ਤੇ ਓਕੇ ਰਿਪੋਰਟ ਆ ਬਾਕੀ। ਤੇ ਰੰਗ ਰੁੰਗ ਲੱਗ ਗਿਆ ਕਬੂਤਰਾਂ ਬਾਕੀ ਸਾਰਾ। ਤੇ ਬਸ ਇੰਨੀ ਗੱਲ ਸੀ, ਇੰਨੀ ਬਾਤ ਸੀਗੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਦੱਬ ਕੇ, ਤੇ ਗੱਲ ਉੱਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਵਿਊ ਆਪਣੇ ਵੀਡੀਓ ਦੇ ਜਮਾਂ ਘੱਟ ਗਏ, ਠੀਕ ਆ, ਇੰਨੀ ਗੱਲ ਆ, ਜਮਾਂ ਘੱਟ ਗਏ, ਜਮਾਂ ਵੀ ਨਾ ਮਾਤਰ ਹੀ ਆ, ਦੋ ਤਿੰਨ ਹਜ਼ਾਰ ਕੋਈ ਜ਼ਿਆਦਾ ਨਹੀਂ ਹੁੰਦੇ। ਤੇ ਅੱਜ ਵਾਲੀ ਵੀਡੀਓ ਕੋਈ ਹੈ ਨਹੀਂ ਕੋਈ ਓਡੀ ਖਾਸ ਵੀਡੀਓ ਆਪਣੇ ਕੋਲੇ, ਆਹੀ ਗੱਲ ਹੈ। ਤੇ ਬਸ ਓਕੇ ਰਿਪੋਰਟ ਹੈ। ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ। ਤੇ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ, ਠੀਕ ਹੈ, ਬਾਏ।